ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਅੱਜ ਦੀ ਵੀਡੀਓ ਵਿੱਚ। ਅੱਜ ਦੀ ਜਿਹੜੀ ਇਹ ਵੀਡੀਓ, ਇਹਦੇ ਵਿੱਚ ਹੀ ਆਪਾਂ John deere ਦੇ ਮਗਰ 15 ਹਲ ਪਾਵਾਂਗੇ। ਫਿਲਹਾਲ ਇਹ ਨਿਊ ਹਾਲੈਂਡ ਮਗਰ ਚੱਲਦੇ ਆ। ਇੱਧਰ ਖੜਾ ਸਾਨ, ਇਹਦੇ ਮਗਰ ਪਾਉਣੇ ਆ ਆਪਾਂ, ਇਹ ਤੋਂ ਬਾਅਦ ਚ ਕੱਢ ਕੇ ਉਹਦੇ ਮਗਰੋਂ। ਇਹ ਆਪਣਾ ਪੱਠਿਆਂ ਵਾਲਾ ਖੇਤ ਆ, ਇੱਕ ਪੱਠਿਆਂ ਵਾਲੇ ਖੇਤ ਉੱਧਰ ਵੀ ਆ, ਹਲ ਪਾ ਕੇ ਉੱਧਰ ਲੈ ਕੇ ਚੱਲਦੇ ਆ ਆਪਾਂ। ਹੁਣ ਬਸ ਆਹ ਪੱਠਿਆਂ ਵਾਲਾ ਖੇਤ ਵਾਹਿ ਗਿਆ, ਇਹ ਤੋਂ ਬਾਅਦ ਬਸ ਹਲ ਕੱਢ ਕੇ ਆਪਾਂ ਇਹਦੇ ਮਗਰ ਪਾ ਲੈਣੇ ਆ। ਫਿਰ ਇਹ ਤੋਂ ਗਾਂਹ ਵਾਲੀ ਜਿਹੜੀ ਵੀਡੀਓ ਕੰਟੀਨਿਊ ਕਰਾਂਗੇ ਇਹਨੂੰ। ਜੁੜੇ ਰਹੋ ਸਾਰੀ ਵੀਡੀਓ ਐਂਡ ਤੱਕ। ਚਲੋ ਜੀ। ਖਿੱਚਦਾ ਵੀ ਖਿੱਚਦਾ। ਲਓ ਜੀ, ਹੁਣ ਪੈ ਗਿਆ ਤੀਜਾ ਗੇਅਰ, ਤੀਜਾ ਬੀ। ਇਹ ਹੈਗੀ ਚੜ੍ਹਾਈ ਆ, ਚੜ੍ਹਾਈ ਆ। ਹਾਂਜੀ, ਇਹ ਹੈਗਾ ਜੀ ਤੀਜੇ ਮੀਡੀਅਮ ਦਾ ਤੋਰਾ ਇਹਦਾ। ਥੋੜ੍ਹਾ ਜਿਹਾ ਨੇੜੇ ਆ ਕੇ ਪਤਾ ਲੱਗੂਗਾ। ਕਰੋ ਜੀ ਚੈੱਕ ਤੋਰਾ ਤੀਜੇ ਮੀਡੀਅਮ ਦਾ 15 ਹਲਾਂ ਤੇ। ਬਹੁਤ ਵਧੀਆ ਤੋਰਾ ਟਰੈਕਟਰ ਦਾ, 15 ਹਲਾਂ ਤੇ ਆਰਾਮ ਨਾਲ ਖਿੱਚੇ ਤੁਰਿਆ ਆਉਂਦਾ। ਇਹ ਜੀ ਤੀਜੇ ਬੀ ਦਾ ਤੋਰਾ ਇਹ। ਪੂਰਾ ਵਧੀਆ ਤੁਰਦਾ, ਕੋਈ ਡਰੋਪੇਜ ਨਹੀਂ ਚੱਕਰਾਂ ਦੀ, ਕੋਈ ਉਹ ਨਹੀਂ ਹੈਗਾ ਵੀ ਗੇਅਰ ਛੋਟਾ ਕਰਨਾ ਪਊਗਾ। ਇਹ ਤੀਜੇ ਬੀ ਚ ਨਾਰਮਲ ਤੋਰਾ ਇਹਦਾ ਇਹ। ਉਹ ਸੁਖਦੀਪ, ਸੀ ਗੇਅਰ ਲਾ ਹੁਣ, ਸੀ ਲਾ ਸੀ। ਉਹ ਕਿਹੜਾ ਗੇਅਰ ਆ ਪਹਿਲਾ? ਦੂਜਾ ਸੀ ਹੈ ਜੀ ਇਹ। ਆ ਦੂਜੇ ਸੀ ਥੋੜ੍ਹਾ ਜਿਹਾ ਘੱਟ ਤੁਰਦਾ, ਮਤਲਬ ਡਰੋਪੇਜ ਆ ਚੱਕਰਾਂ ਦੀ। ਜੇ ਆਪਾਂ ਨਾਰਮਲ ਵਾਹੀ ਦੀ ਗੱਲ ਕਰੀਏ ਤਾਂ ਤੀਜਾ ਬੀ ਬੈਸਟ ਹੈ ਇਹਦੇ ਲਈ। ਤੇ ਆ ਥੋੜ੍ਹਾ ਜਿਹਾ ਦੋਵੇਂ ਡਰੋਪੇਜ ਹੈਗੀ ਆ ਦੂਜੇ ਸੀ ਚੱਕਰਾਂ ਵਿੱਚ। ਓਏ, ਸੀ ਲਾਈਂ। ਲਓ ਜੀ, ਆਹ ਹੈਗਾ ਜੀ ਇਹਦਾ ਪਹਿਲਾ ਸੀ ਗੇਅਰ।
ਆ ਇਹਦਾ ਪਹਿਲੇ ਸੀ ਦਾ ਤੋਰਾ ਟਰੈਕਟਰ ਦਾ। ਬਾਕੀ ਤੁਸੀਂ ਹਲ ਲੱਗੇ ਦੇਖ ਲਓ ਥੱਲੇ, ਪ੍ਰੋਪਰ ਹਲ ਲੱਗੇ ਹੋਏ ਆ। ਸਾਧੂ ਸਿੰਘ ਸੰਗਰੀਆਂ ਦੇ ਹਲ ਆ। ਓ ਦੂਜਾ ਲਾਈਂ, ਦੂਜਾ। ਓਏ ਸੁਖਦੀਪ।
ਦੂਜਾ ਸੀ ਲਾਈਂ, ਦੂਜਾ ਸੀ।
ਦੂਜਾ ਲਾਈਂ, ਦੂਜਾ। ਦੂਜਾ ਸੀ। ਨਹੀਂ, ਬਾਹੂ ਤਾਂ ਤੀਜੇ ਬੀ 'ਚ ਹੀ ਬਾਹੂਗਾ, ਸੀ ਗੇਅਰ ਨਹੀਂ ਲੈਂਦਾ ਹੈਗਾ। ਹਾਂਜੀ, ਹੁਣ ਜੀ ਲੱਗ ਗਿਆ ਤੀਜਾ ਏ ਗੇਅਰ। ਇਹਦਾ ਬਾਹਲੇ ਜ਼ਿਆਦਾ ਸਲੋ ਆ। ਇਹ ਤਾਂ ਰੋਟਾਵੇਟਰ ਵਾਲਾ ਗੇਅਰ ਆ। ਲਓ ਜੀ, ਇਹ ਤੀਜਾ ਗੇਅਰ ਆ। ਨਹੀਂ, ਮੰਜੀ ਤਾਂ ਲਾਉਂਦਾ ਵਾ 15 ਹਲਾਂ ਦੀ ਵਧੀਆ। ਕੋਈ ਧੂੰਆਂ ਨਹੀਂ ਹੈਗਾ ਟਰੈਕਟਰ ਤੇ, ਕੋਈ ਸਮੋਕ ਨਹੀਂ ਹੈਗਾ, ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਓਏ ਪਹਿਲਾ ਬੀ ਲਾਈਂ, ਪਹਿਲਾ ਬੀ। ਓਏ। ਲਓ ਜੀ, ਹੁਣ ਹੈਗਾ ਪਹਿਲਾ ਬੀ ਗੇਅਰ। ਹੁਣ ਤੁਹਾਨੂੰ ਇਹਦੀ ਮੰਜੀ ਲਵਾ ਕੇ ਦਿਖਾਉਂਦੇ ਆ। ਦੋਨੋਂ ਲੀਵਰ ਥੱਲੇ ਨੇ ਟਰੈਕਟਰ ਦੇ, ਦੂਜਾ ਬੀ ਗੇਅਰ ਆ ਇਹ। ਜੇ ਕੋਈ ਉੱਪਰ ਚੜ੍ਹ ਜਾ। ਲਓ ਜੀ, ਕਰੋ ਚੈੱਕ। ਥੋੜਾ ਡੰਡਾ ਟਾਈਟ ਕਰਨ ਵਾਲਾ ਯਾਰ। ਲਓ ਜੀ, ਹੁਣ ਹੈਗਾ ਦੂਜਾ ਬੀ। ਦੂਜਾ ਬੀ ਦਾ ਪਰਵਾਹ ਹੀ ਕੋਈ ਨਹੀਂ ਇਹਨੂੰ। ਬਾਕੀ ਤੁਸੀਂ ਹਲਾਂ ਦੇ ਥੱਲੇ ਦੇਖ ਲਓ ਕਿੰਨੇ ਲੱਗੇ ਹੋਏ ਆ। 4.5 ਕੁਇੰਟਲ weight ਆ ਹਲਾਂ ਦਾ ਇਹਨਾਂ ਦਾ, 4 ਕੁਇੰਟਲ 80 ਕਿਲੋ।